ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਦੋ ਜਰਸੀ ਵਹਿੜਾਂ ਦਿਖਾਉਣ ਜਾ ਰਹੇ ਹਾਂ। ਪਿਓਰ ਬਰੀਡ ਵਾਈਜ਼ ਵੇਖੀਏ ਤਾਂ ਜਰਸੀ ਦੇ ਵਿੱਚ ਇਹ ਵਹਿੜਾਂ ਹਨ ਦੋਸਤੋ। ਏਰੀਆ ਲੋਕੇਸ਼ਨ ਜਿਹੜੀ ਹੈਗੀ ਆ ਦੋਸਤੋ, ਪਿੰਡ ਰਸੂਲਪੁਰ ਜੰਡੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਲੱਗਦਾ ਹੈ ਜੀ। ਸੋ ਦੋਸਤੋ, ਪਹਿਲੇ ਨੰਬਰ ਦੀ ਇਸ ਵਹਿੜ ਦੀ ਗੱਲ ਕਰ ਲਈਏ ਤਾਂ ਤਕਰੀਬਨ 10 ਦਿਨ ਹਜੇ ਸੂਣ ਦੇ ਵਿੱਚ ਲੈ ਜਾਣੇ ਹਨ ਇਸ ਨੇ। ਦੂਜਾ ਸੂਆ ਵੀਰ ਹੋਣਾਂ ਦੇ ਮੁਤਾਬਕ ਸੂਣ ਜਾ ਰਹੀ ਆ, ਤਕਰੀਬਨ 15 ਪਲੱਸ ਮਿਲਕ ਕਰੇਗੀ। ਮੁੱਲ ਦੋਸਤੋ 50,000 ਰੁਪਈਆ ਇਸ ਵਹਿੜ ਦੀ ਡਿਮਾਂਡ ਆ, ਬਾਕੀ 46,000 ਰੁਪਈਆ ਲਾਸਟ ਇਹ ਵਹਿੜ ਦਿੱਤੀ ਜਾਵੇਗੀ। ਸੋ ਦੋਸਤੋ, ਦੂਜੇ ਨੰਬਰ ਤੇ ਜੇ ਪਰਲੀ ਵਹਿੜ ਦੀ ਗੱਲ ਕਰੀਏ ਤਾਂ ਉਹ ਵੀ ਦੂਜਾ ਸੂਆ ਸੂਣ ਜਾ ਰਹੀ ਹੈ। ਸਮਾਂ ਸੂਣ ਦਾ ਦੋਨਾਂ ਦਾ ਸੇਮ ਹੈਗਾ ਦੋਸਤੋ, 10 ਦਿਨ ਉਸ ਵਹਿੜ ਨੇ ਵੀ ਲੈ ਜਾਣੇ ਹਨ। ਮੁੱਲ ਉਸ ਵਹਿੜ ਦਾ 45,000 ਹੈਗਾ, 42,000 ਦੀ ਉਹ ਵਹਿੜ ਲਾਸਟ ਪ੍ਰਾਈਸ ਤੇ ਦਿੱਤੀ ਜਾਵੇਗੀ। ਬਾਕੀ ਤੁਸੀਂ ਆਪਣੀ ਮੌਕੇ ਤੇ ਜਾ ਕੇ ਆਪਣੇ ਹਿਸਾਬ ਨਾਲ ਤਸੱਲੀ ਕਰ ਸਕਦੇ ਹੋ, ਆਪਦੀ ਨਿਰਖ ਪਰਖ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦੋਸਤੋ ਆਪਦੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵਹਿੜਾਂ ਪਸੰਦ ਹੋਣ, ਉਹ ਬਾਈ ਹੋਰਾਂ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਦੋਸਤੋ। ਬਿਲਕੁਲ ਥਣ ਹਵਾਨੇ ਦੀਆਂ ਬਿਲਕੁਲ ਸਾਫ਼ ਹਨ ਦੋਸਤੋ। ਬਾਕੀ ਤੁਸੀਂ ਆਪਦੀ ਟਿੱਪ ਕੇ ਤਸੱਲੀ ਕਰ ਸਕਦੇ ਹੋ। ਸੂਣ ਤੋਂ ਪਹਿਲਾਂ, ਖਰੀਦਣ ਤੋਂ ਪਹਿਲਾਂ ਆਪਦੀ ਟਿੱਪ ਕੇ ਤਸੱਲੀ ਕਰ ਲਓ। ਸਾਰੇ ਥਣਾਂ ਦੇ ਵਿੱਚੋਂ ਦੋਸਤੋ ਜਿਹੜੀ ਧਾਰ ਬਿਲਕੁਲ ਵਧੀਆ ਹੋਣੀ ਚਾਹੀਦੀ, ਭੂਰ ਛੱਟਾ ਨਹੀਂ ਹੋਣਾ ਚਾਹੀਦਾ, ਕਲੜੀ ਧਾਰ ਨਹੀਂ ਹੋਣੀ ਚਾਹੀਦੀ ਗੀ, ਬਿਲਕੁਲ ਚੰਗੀ ਚੇਪਾ ਦੋਸਤੋ, ਵਧੀਆ ਚੇਪਾ ਚੰਗਾ ਹੋਣਾ ਚਾਹੀਦਾ। ਉਸ ਦੇ ਬਾਅਦ ਤੁਸੀਂ ਆਪਦੇ ਹਿਸਾਬ ਨਾਲ ਇਹ ਪਸ਼ੂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।